ਵਿਦੇਸ਼ ਭੇਜਣ ਦੇ ਨਾਂ ਤੇ 500 ਤੋਂ ਵੱਧ ਲੋਕਾਂ ਨਾਲ ਠੱਗੀ ਵੱਜੀ ਹੈ ਤੇ ਟਰੈਵਲ ਏਜੰਟ ਕਰੋੜਾਂ ਰੁਪਏ ਠੱਗ ਕੇ ਦਫ਼ਤਰ ਨੂੰ ਤਾਲਾ ਲਗਾ ਕੇ ਫਰਾਰ ਹੋ ਚੁੱਕਾ ਹੈ। ਖਬਰ khanna ਤੋਂ ਸਾਹਮਣੇ ਆਈ ਹੈ, ਜਿੱਥੇ ਸੈਂਕੜਾਂ ਨੌਜਵਾਨ ਇਮੀਗ੍ਰੇਸ਼ਨ ਕੰਪਨੀ ਦੀ ਧੋਖਾਧੜੀ ਦਾ ਸ਼ਿਕਾਰ ਹੋਏ ਨੇ। ਇਸ ਕੰਪਨੀ ਨੇ punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 500 ਤੋਂ ਵੱਧ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਆਪਣਾ ਸ਼ਿਕਾਰ ਬਣਾਇਆ। ਕਰੋੜਾਂ ਰੁਪਏ ਦੀ ਠੱਗੀ ਮਾਰਨ ਤੋਂ ਬਾਅਦ ਕੰਪਨੀ ਦੇ ਮਾਲਕ ਅਤੇ ਸਟਾਫ ਦਫ਼ਤਰ ਬੰਦ ਕਰਕੇ ਫਰਾਰ ਹੋ ਗਏ। ਇਸ ਕੰਪਨੀ ਦਾ ਸ਼ਿਕਾਰ ਹੋਏ ਨੌਜਵਾਨ ਅਤੇ ਉਹਨਾਂ ਦੇ ਪਰਿਵਾਰਾਂ ਨੇ ਬੈਨਰ ਫੜ ਕੇ ਐਸਐਸਪੀ ਦਫ਼ਤਰ ਦੇ ਬਾਹਰ ਰੋਸ ਮਾਰਚ ਕੀਤਾ ਤੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਉਕਤ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਮੇਰਾ ਨਾਮ ਹੈ ਗੁਰਪ੍ਰੀਤ ਸਿੰਘ।
ਕਿੱਥੋਂ ਆਏ?
ਮੈਂ ਸਮਾਣੇ ਸ਼ਹਿਰ ਤੋਂ ਆਇਆ ਜੀ।
ਤੁਸੀਂ ਕਿਸ ਤਰ੍ਹਾਂ ਇਹਦੇ ਸੰਪਰਕ 'ਚ ਆਏ ਸੀ?
ਅਸੀਂ ਇਹਨਾਂ ਦੀ ਐਡ ਦੇਖੀ ਸੀਗੀ ਫੇਸਬੁੱਕ ਦੇ ਉੱਤੇ ਤੇ ਉਹਨਾਂ ਦੇ ਨੰਬਰ 'ਤੇ ਕੰਟੈਕਟ ਕਰਕੇ ਅਸੀਂ ਗੁਰਪ੍ਰਤਾਪ ਉਰਫ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ, ਉਹਦੇ ਨਾਲ ਕੰਟੈਕਟ ਦੇ ਵਿੱਚ ਆਏ ਤੇ ਉਹਨਾਂ ਨੇ ਸਾਨੂੰ ਪੈਕੇਜ ਦੀ ਡਿਟੇਲ ਦਿੱਤੀ ਕਿ 6 ਲੱਖ ਦਾ ਪੈਕੇਜ ਹੈ ਤੇ ਤੁਹਾਡੇ ਤੋਂ 25,000 ਰੁਪਈਆ ਬਾਅਦ 'ਚੋਂ ਲਿਆ ਜਾਊਗਾ ਤੇ 6 ਲੱਖ ਬਾਅਦ 'ਚੋਂ ਲਿਆ ਜਾਊਗਾ। ਤੇ ਉਹਨਾਂ ਨੇ ਸਾਨੂੰ ਕਿਹਾ ਕਿ ਇੱਕ ਤੁਹਾਨੇ ਫੰਡ ਸ਼ੋਅ ਕਰਵਾਉਣੇ ਨੇ, ਉਹਦੇ ਲਈ ਤੁਹਾਨੂੰ 1,70,000 ਰੁਪਈਆ ਦੇਣਾ ਪੈਣਾ। ਜੇ ਤੁਸੀਂ ਫੰਡ ਸ਼ੋਅ ਕਰਾ ਸਕਦੇ ਹੋ ਠੀਕ ਹੈ, ਨਹੀਂ ਤਾਂ ਸਾਡੇ ਕੋਲ ਫਾਈਨੈਂਸਰ ਹੈਗੇ ਨੇ, ਅਸੀਂ ਉਹਨਾਂ ਦਾ ਕੰਟੈਕਟ ਦੇ ਦਿੰਦੇ ਹਾਂ। ਉਹਨਾਂ ਨਾਲ ਅਸੀਂ ਨੇ ਕੰਟੈਕਟ ਕੀਤਾ ਤੇ 1,70,000 ਰੁਪਈਆ ਮੈਂ ਆਪਣੇ ਅਕਾਊਂਟ ਦੇ ਵਿੱਚ ਇਹਨਾਂ ਦੇ ਫਾਈਨੈਂਸਰ ਜਿਹੜਾ ਤੇਜਾ ਸਿੰਘ ਦਾ, ਉਹਦੇ ਖਾਤੇ ਦੇ ਵਿੱਚ ਪਾਏ ਨੇ 1,70,000 ਰੁਪਈਆ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ 9 ਮਹੀਨੇ ਮੈਸੇਜ ਕਰਦਾ ਰਿਹਾ ਕਿ ਇੱਕ ਜਿਹੜਾ ਮੇਰਾ ਲੋਨ ਕਰਾਇਆ ਉਹਦੀ ਮੈਨੂੰ ਕੋਈ ਡਿਟੇਲ ਦਿਓ, ਕਿਉਂਕਿ ਜਦੋਂ ਆਪਾਂ ਕੋਈ ਲੋਨ ਕਰਵਾਉਂਦੇ ਤਾਂ ਡਿਟੇਲ ਆਪਾਂ ਪਾਸ ਹੁੰਦਾ ਤਾਂ ਆਪਾਂ ਨੂੰ ਪਤਾ ਲੱਗਦਾ। ਜਦੋਂ
ਤੇ ਆ ਜਿਹੜੀ ਤੁਸੀਂ ਤਸਵੀਰ ਫੜੀ ਹੈ ਲਗਜ਼ਰੀ ਕਾਰ ਦੇ ਨਾਲ, ਇਹ ਕੌਣ ਹੈ?
ਇਹ ਮੇਨ ਗੁਰਪ੍ਰੀਤ ਸਿੰਘ ਬੈਨੀਪਾਲ ਹੈ ਜੀ, ਜਿਹੜਾ ਕੋਸਟ ਬੇ ਆਫਿਸ ਦਾ ਮਾਲਕ ਹੈ।
ਤੇ ਅੱਜ ਇਹ ਤਸਵੀਰਾਂ ਦਿਖਾ ਕੇ ਕੀ ਸ਼ੋਅ ਕਰਨਾ ਚਾਹੁੰਦੇ ਤੁਸੀਂ?
ਅਸੀਂ ਇਹ ਸਾਬਤ ਕਰਨਾ ਚਾਹੁੰਦੇ ਹਾਂ ਕਿ ਜੀ ਸਾਡੇ ਨਾਲ ਵੀ ਇਹ ਠੱਗੀਆਂ ਹੋਈਆਂ ਨੇ, ਤਾਂ ਸਾਡੇ ਤੋਂ ਪਹਿਲਾਂ ਪਟਿਆਲੇ ਵੀ ਬਹੁਤ ਲੋਕਾਂ ਨਾਲ ਠੱਗੀਆਂ ਹੋਈਆਂ ਨੇ, ਤੇ ਕਿਸੇ ਹੋਰ ਬੰਦੇ ਨਾਲ ਠੱਗੀ ਨਾ ਹੋਵੇ, ਕਿਉਂਕਿ ਇਹ ਬੰਦਾ ਨਵੇਂ ਤੋਂ ਨਵੇਂ ਸ਼ਹਿਰਾਂ ਦੇ ਵਿੱਚ ਜਾ ਕੇ ਤੇ ਨਵੇਂ ਤੋਂ ਨਵਾਂ ਨਾਮ ਰੱਖ ਕੇ ਇਮੀਗ੍ਰੇਸ਼ਨ ਚਲਾ ਰਿਹਾ, ਵਿਦਆਊਟ ਲਾਇਸੈਂਸ ਚਲਾ ਰਿਹਾ। ਤੇ ਇਹ ਦੇਖੋ, ਜਦੋਂ ਖੰਨੇ ਦੇ ਵਿੱਚ ਇਹ ਇਹੋ ਜਿਹਾ ਕੰਮ ਕਰ ਰਿਹਾ ਤੇ ਪਟਿਆਲੇ ਦੇ ਵਿੱਚ ਵੀ ਇਹ ਕੰਮ ਕਰਕੇ ਆਇਆ, ਤੇ ਪ੍ਰਸ਼ਾਸਨ ਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ। ਪ੍ਰਸ਼ਾਸਨ ਤੋਂ ਦੇਖੋ, ਪ੍ਰਸ਼ਾਸਨ ਨੂੰ ਤਾਂ ਸਿਰਫ ਆਮ ਲੋਕਾਂ ਦੀ ਹੱਲ ਕਰਨਾ ਚਾਹੀਦਾ।
ਹੁਣ ਕੀ ਮੰਗ ਕਰਦੇ ਹੋ ਕਿਸ ਤਰ੍ਹਾਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਪਰ ਕਿਉਂਕਿ ਪ੍ਰਸ਼ਾਸਨ ਸਾਨੂੰ ਟਾਈਮ ਤੋਂ ਟਾਈਮ ਪਾਈ ਜਾ ਰਿਹਾ, ਕਿਉਂਕਿ ਇੰਨਾ ਟਾਈਮ ਨਹੀਂ ਸਾਡੇ ਕੋਲ ਹੈਗਾ, ਕਿਉਂਕਿ ਅਸੀਂ ਵੀ ਆਪਣੇ ਕੰਮਾਂ ਕਾਰਾਂ ਤੋਂ ਛੱਡ ਕੇ ਆਉਂਦੇ ਹਾਂ ਆਪਣੇ ਇੱਥੇ।
ਹਾਂਜੀ,
ਤੇ ਅੱਜ ਇਕੱਠੇ ਹੋਏ ਐਸਐਸਪੀ ਦਫ਼ਤਰ ਦੇ ਬਾਹਰ, ਕੀ ਵਜ੍ਹਾ?
ਸਾਨੂੰ ਉਹਨਾਂ ਨੇ ਬੁਲਾਇਆ ਸੀ ਤੇ ਇਮੀਗ੍ਰੇਸ਼ਨ ਵਾਲੇ ਕਿ ਵੀ ਤੁਸੀਂ 5 ਤਰੀਕ ਨੂੰ ਉੱਥੇ ਆ ਜਿਓ, ਤੇ ਅਸੀਂ ਚੌਥਾ ਸਾਡਾ ਗੇੜਾ ਹੈਗਾ। ਅੱਜ ਵੀ ਸਾਨੂੰ ਇਹ ਦੱਸ ਰਹੇ ਵੀ 10 ਤਰੀਕ 10 ਦਿਨਾਂ ਟਾਈਮ ਸਾਨੂੰ ਹੋਰ ਦਿਓ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਜੀ ਜਿਹੜੇ ਸਾਡੇ ਪੈਸੇ ਫਸੇ ਹੈ ਉਹ ਸਾਨੂੰ ਪੈਸੇ ਦਿਲਾਏ ਜਾਵੇ, ਜੇ ਇਹਨਾਂ ਨੂੰ ਜਿੰਨੀ ਵੀ ਕਾਨੂੰਨ ਕਾਰਵਾਈ ਦੀ ਹੁੰਦੀ ਹੋਵੇ ਉਹ ਕੀਤੀ ਜਾਵੇ ਜੀ।
ਤੇ ਕਿਸ ਚੀਜ਼ ਲਈ ਤੁਹਾਨੂੰ ਸਮਾਂ ਦੇ ਰਹੇ ਨੇ ਹੁਣ ਇਹ?
ਇਹ ਕਹਿੰਦੇ ਜੀ ਉਹਨੂੰ ਫੜ ਲਾਂਗੇ, ਤੁਹਾਨੂੰ 10 ਦਿਨਾਂ ਅਰੈਸਟ ਪਾ ਦਾਂਗੇ, 10 ਦਿਨ ਤੱਕ ਤੁਹਾਨੂੰ ਟਾਈਮ ਦਿਓ। ਤੇ ਸਾਨੂੰ 15 ਤਰੀਕ ਤੱਕ ਦਾ ਟਾਈਮ ਦਿੱਤਾ ਇਹਨਾਂ ਨੇ।
ਤੇ ਅਸੀਂ ਚਾਹੁੰਦੇ ਹਾਂ ਸਾਨੂੰ ਜਿਹੜੇ ਵੀ ਹੈਗੀ ਹੈ ਇਹਨਾਂ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਸਾਨੂੰ ਪੈਸੇ ਦਿਲਾਏ, ਕਿ ਮੈਂ ਤਾਂ ਸਾਰੇ ਲੋਨ ਤੇ ਚੱਕੇ ਸੀ।
ਤੇ ਕਿੰਨੀ ਕੁ ਗਿਣਤੀ ਹੁਣ ਤੱਕ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ ਲੋਕ, ਉਹਨਾਂ ਦੀ ਗਿਣਤੀ ਕਿੰਨੀ ਪੁੱਜ ਚੁੱਕੀ ਹੈ ਹੁਣ ਤੱਕ ਤੇ ਕਿੰਨੇ ਕੁ ਕਰੋੜ ਦੀ ਰਾਸ਼ੀ ਪਹੁੰਚ ਚੁੱਕੀ ਹੈ?
400-500 ਬੰਦਾ ਹੈਗਾ ਨੇ ਜੀ, ਵਿਚਾਰੇ ਬੱਚੇ ਹੈਗੇ ਜੀ, ਉਹਨਾਂ ਦਾ ਭਵਿੱਖ ਸਾਰਾ ਖਰਾਬ ਹੋ ਰਿਹਾ ਨਾਲ।
ਤੁਹਾਡੇ ਮੁਤਾਬਕ ਕਿੰਨੇ ਕੁ ਪੈਸੇ ਠੱਗੀ ਮਾਰ ਕੇ ਭੱਜ ਗਏ ਇਹ?
ਹੈਗੇ 500 ਤੋਂ 200-250 ਕਰੋੜ ਦਾ ਹੈਗਾ ਜੀ ਇਹਨਾਂ ਦੇ।
ਪੰਜਾਬ ਦੇ ਵਿੱਚ ਹੋਰ ਵੀ ਇਹਨਾਂ ਦਫ਼ਤਰ ਖੋਲ੍ਹੇ ਹੋਏ ਸੀ?
ਹੈਗੇ ਚੰਡੀਗੜ੍ਹ ਵੀ ਖੁੱਲ੍ਹੇ, ਕਹਿੰਦੇ ਜੀ ਕਿ ਪਹਿਲੇ ਪਟਿਆਲੇ ਸੀ ਉਡਾਨ ਦੇ ਨਾਂ 'ਤੇ, ਹੁਣ ਇਹਨਾਂ ਦੇ ਖੰਨੇ ਵੀ ਕਹਿੰਦੇ, ਬਠਿੰਡੇ ਵੀ ਹੈਗਾ ਤੇ ਇੱਥੇ ਚੰਡੀਗੜ੍ਹ ਵੀ ਹੈਗਾ ਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਅੱਗੇ ਇਨ ਫਿਊਚਰ ਦੇ ਵਿੱਚ ਕੀ ਕਾਰਵਾਈ ਮੰਗ ਕਰਦੇ ਹੋ?
ਦੇਖੋ ਜੀ, ਇਹ ਕਾਰਵਾਈ ਹੈਗੀ ਜਿਹੜੀ ਇਹ ਪੁਲਿਸ ਪ੍ਰਸ਼ਾਸਨ ਨੇ ਇਹ ਮੰਗ ਕੀਤਾ ਸਾਨੂੰ ਸਾਡਾ ਹੱਕ ਦਿਲਾਈ ਜਾਵੇ, ਨਹੀਂ ਤਾਂ ਅਸੀਂ ਇੱਥੇ ਭੁੱਖ ਹੜਤਾਲ 'ਤੇ ਬੈਠਾਂਗੇ ਜੀ। ਜਿਵੇਂ ਸਾਡੇ ਭਰਾ ਕਹਿੰਦੇ ਅਸੀਂ ਭੁੱਖ ਹੜਤਾਲ 'ਤੇ ਬੈਠਾਂਗੇ।
ਉੱਥੇ ਹੀ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਹੈ ਕਿ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਤੇ ਜਾਂਚ ਕੀਤੀ ਜਾ ਰਹੀ ਹੈ।
ਕੋਸਟ ਵਿੱਚ ਅਸੀਂ ਮੁਕੱਦਮਾ ਨੰਬਰ 44 ਅੰਡਰ ਸੈਕਸ਼ਨ 420, 120 ਵੀ IPC, 467, 68, 71 under section ਅਸੀਂ ਪਰਚਾ ਦਰਜ ਕੀਤਾ ਸਿਟੀ 2 khanna ਥਾਣੇ 'ਚ। ਉਹਦੇ ਵਿੱਚ ਕਾਫੀ ਜਿਹੜੇ ਅਕਿਊਜ਼ਡ ਅਸੀਂ ਨੋਮੀਨੇਟ ਕੀਤੇ ਨੇ, ਉਹਦੇ ਵਿੱਚੋਂ ਇੱਕ ਅਕਿਊਜ਼ ਸੀਗਾ ਅੰਮ੍ਰਿਤਪਾਲ ਸਨ of Gurjeet Singh, ਪਟਿਆਲੇ ਦਾ ਰਹਿਣ ਵਾਲਾ ਸੀਗਾ। ਇਹ ਵੀ ਅਸੀਂ ਇਹਨਾਂ ਦੇ ਘਰੇ ਰੇਡ ਕੀਤੀ ਸੀ। ਜਦੋਂ ਸਾਨੂੰ ਪਤਾ ਲੱਗਿਆ ਰੇਡ ਦੌਰਾਨ ਵੀ ਇਹ ਜੇਲ੍ਹ 'ਚ ਹੈ, ਅਸੀਂ ਇਹਦਾ ਪ੍ਰੋਟੈਕਸ਼ਨ ਵਾਰੰਟ ਲਿਆ ਕੇ ਅੱਜ ਇਹਦਾ ਰਿਮਾਂਡ ਲਿੱਤਾ 3 ਦਿਨ ਦਾ। ਫਰਦਰ ਇਹ 'ਚ ਹੁਣ ਇਨਵੈਸਟੀਗੇਸ਼ਨ ਕਰਾਂਗੇ ਵੀ ਕਿਵੇਂ ਇਹਨਾਂ ਨੇ ਠੱਗੀ ਮਾਰੀ ਹੈ, ਕੌਣ ਕੌਣ ਇਹਦੇ ਨਾਲ ਹੋਰ ਇਨਵੋਲਵਮੈਂਟ ਸੀਗੇ।
ਸਰ, ਇਹ ਪਟਿਆਲਾ ਜੇਲ੍ਹ 'ਚ ਕਿਹੜੇ ਕੇਸ 'ਚ ਬੰਦ ਸੀ, ਲੱਗਿਆ ਕੁਛ?
ਇਹ 498 ਦੇ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਸੀਗਾ। ਇਹਦੀ ਵਾਈਫ ਨਾਲ ਇਹਦਾ ਡਿਸਪਿਊਟ ਸੀਗਾ।
ਸਰ, ਇਹ ਤੋਂ ਕੋਈ ਲੀਡ ਮਿਲਣ ਦੀ ਹੈਗੀ ਕਿ ਉਮੀਦ ਜੀ?
ਹਾਂ, ਹੁਣ ਅਸੀਂ ਲਿਆਂਦੀ ਹੈ ਪ੍ਰੋਟੈਕਸ਼ਨ ਵਾਰੰਟ 'ਤੇ ਵੀ ਪੇਸ਼ ਕੀਤੀ ਹੈ ਕੋਰਟ 'ਚ, ਅਰੈਸਟ ਪਾ ਕੇ ਇਹਦਾ ਰਿਮਾਂਡ ਲਿੱਤਾ। ਰਿਮਾਂਡ ਦੌਰਾਨ ਹੁਣ ਇਹ ਤੋਂ ਪੁੱਛਗਿੱਛ ਕਰਾਂਗੇ ਡੂੰਘਾਈ ਨਾਲ ਵੀ ਕਿਵੇਂ ਕਿਵੇਂ ਇਹਨਾਂ ਨੇ ਠੱਗੀ ਮਾਰੀ, ਹੋਰ ਕਿਹੜੇ ਕਿਹੜੇ ਇਹਦੇ ਸਾਥੀ ਸੀਗੇ, ਵੀ ਕਿੱਥੇ ਰਹਿੰਦੇ ਸੀਗੇ, ਸਾਰੀਆਂ ਥਾਵਾਂ 'ਤੇ ਰੇਡ ਕਰਾਂਗੇ।